ਜੋ ਜਿੱਥੇ ਬੱਤੇ ਅਸੀਂ ਇਸ ਟਾਈਮ ਟਾਈਮ ਆ तकरीबन 6 ਵਜੇ ਦਾ ਲਗਭਗ ਤੇ ਖੜਿਆ ਹਰੀਕੇ ਪੱਤਨ ਹਰੀਕੇ ਪੱਤਨ ਇਧਰ ਕੈਮਰਾਮੈਨ ਨੂੰ ਕਹਿ ਗਿਆਂਗੇ ਵਿਖਾ ਦੇ ਜਿਹੜੇ ਦਾਰਾ 31 ਦਾਰ ਜਿਹੜੇ 31 ਦੇ 31 ਦਾਰ ਚੱਲਣ ਦੇ ਆ ਇਸ ਟਾਈਮ ਸਾਰੇ ਬੰਨੇ ਕੈਮਰਾ ਘੁਮਾ ਦੇ ਹਰੀਕੇ ਪੱਤਨ ਦੇ ਕੱਤੀ ਦੇ ਕੱਤੀ ਦਾ ਜਨਮਾ ਇਧਰੋਂ ਲਾਈਵ ਸਟ੍ਰੀਮ ਜਿਹੜੀ ਇੱਥੇ ਆ ਇਸ ਟਾਈਮ ਪਾਣੀ ਦੀ ਆਮਦਾ ਥੋੜੀ ਜਿਹੀ ਰਾਹਤ ਦੀ ਸਾਹ ਜਿਹੜੀ ਕੱਲ ਦੀ ਮਿਲੀ ਆ ਰਾਹਤ ਮਿਲੀ ਹੋਈ ਆ ਕੱਲ ਦੀ ਕਿ ਪਾਣੀ ਦੀ ਆਮ ਦਾ ਇਸ ਟਾਈਮ ਹਰੀਕੇ ਹੈਡ ਦੇ ਉੱਤੇ 290000 ਪਾਣੀ ਆ ਰਿਹਾ ਆ ਅਪਸਟ੍ਰੀਮ ਤੇ ਡਾਊਨਸਟ੍ਰੀਮ ਪਾਣੀ ਆ ਜਿਹੜਾ 270000 ਕਿੰਨ ਸੇ ਚੱਲ ਰਿਹਾ ਵਾ ਸੋ ਇਹ ਲੋਕਾਂ ਲਈ ਰਾਹਤ ਭਰੀ ਖਬਰ ਆ ਕਿਉਂਕਿ ਪਾਣੀ ਜਿਹੜਾ ਸੀ ਪਹਿਲਾਂ 330000 ਕਿੰਨ ਸੇ ਤੱਕ ਚੱਲ ਚੁੱਕਾ ਆ ਸੋ ਸਰੂ ਸਾਹਿਬ ਕਿਰਪਾ ਕਰੇ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਤੱਕ ਇਹ ਪਾਣੀ ਇਤੋਂ ਹੋਰ ਡਾਊਨ ਜਾਵੇਗਾ। ਤੋਂ ਇੱਕ ਦੋ ਦਿਨਾਂ ਦੇ ਵਿੱਚ ਇਹ ਪਾਣੀ ਘਟਣ ਦੀ ਪੂਰੀ ਉਮੀਦ ਆ। ਤੋਂ ਪਾਣਾ ਭਰਾਵਾਂ ਨੂੰ ਇਹ ਦੇਖੀ ਕਿ ਆਪਣੇ ਖੰਨਾ ਦੇ ਉੱਤੇ ਅਵੇ ਬੰਨ੍ਹ ਦੇ ਉੱਤੇ ਨਗਰਾਨੀ ਰੱਖੋ ਕਿ ਤਾਂ ਜੋ ਜਦੋਂ ਪਾਣੀ ਲੈਂਦਾ ਉਦੋਂ ਵੀ ਢਾਲ ਆਉਂਦਾ ਨਾ ਮੰਨੂ। ਬੰਨ੍ਹ ਦੇ ਨਗਰਾਨੀ ਰੱਖੋ ਤੇ ਪੂਰੇ ਐਕਟਿਵ ਰਹੋ। ਤੋਂ ਆਹ ਵੇਖਾ ਤੁਸੀਂ ਕਿੱਦਾਂ ਭੈਣ ਕਿਹੜਾ ਦ੍ਰਿਸ਼ ਆ ਪਾਣੀ ਆ। 2,70,000 ਪਾਣੀ ਦੀ ਬਹੁਤ ਆ ਇਹ ਨਹੀਂ ਕਿ ਥੋੜਾ ਪਾਣੀ ਪਿਛਲੀ ਵਾਰ ਜਿੱਤੀ ਉਦੋਂ ਮਦਬਤੀ ਲਾਲ ਸੇ ਤੋਂ ਬੰਨ ਟੁੱਟ ਗਿਆ ਸੀ ਕੋਡਾ ਫਾਲੋ 2,81,000 ਤੇ ਟੁੱਟ ਗਿਆ ਸੀ ਪਰ ਅਸਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨਾਂ ਬੰਨਾਂ ਦੇ ਉੱਤੇ 2,80,000 ਤੋਂ ਟੁੱਟ ਗਿਆ ਸੀ ਤੇ ਇਸ ਵਾਰੀ 3,30,000 ਪਾਣੀ ਜਿਹੜਾ ਬੰਨ ਚੱਲ ਗਿਆ ਪਰ ਅਸੀਂ ਧੰਨਵਾਦ ਕਰਦੇ ਆ ਸੰਪਰਦਾਵਾਂ ਦਾ ਤੋਂ ਸਤਨ ਬਾਬਾ ਬੀ ਦੀ ਜੱਤ ਸੰਪਰਦਾ ਦਾ ਦਾਤਾ ਅੰਤਾਰ ਸਿੰਘ ਜੀ ਤੇ ਤੋਂ ਸਤਨ ਬਾਬਾ ਸੁੱਖਾ ਸਿੰਘ ਸੁਰੀਆੜੀ ਵਾਲੇ ਤੇ ਹੋਰ ਆਪਣੇ ਭਰਾਵਾਂ ਦਾ ਜਿਨ੍ਹਾਂ ਨੇ ਇਹਨਾਂ ਬੰਦਾਂ ਦੇ ਉੱਤੇ ਜੀਰੋ ਜੀਰੋ ਮਿੱਟੀ ਜਾ ਕੇ ਥੋੜੇ ਪਰ ਕੇ ਤੇ ਬੜੀ ਬੱਤੀ ਸੇਵਾ ਕੀਤੀ ਆ ਤਾਂ ਜੋ ਜਿਹੜਾ ਅੰਨਾ ਤੋਂ ਬਾਹਰ ਵਸਦੇ ਲੋਕ ਆ ਉਹਨਾਂ ਨੂੰ ਬਚਾਇਆ ਜਾ ਸਕੇ ਸੋ ਅਸੀਂ ਸੰਪਰਦਾਵਾਂ ਦਾ ਤੇ ਆਪਣੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸੌਫੀ ਕਰਦੇ ਆਪਣੇ ਭਰਾਵਾਂ ਦੀ ਬਾਹ ਫੜੀ ਤੋ ਇਲੀਆਂ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਰਪਾ